2 ਦਿਨ ਤੋਂ ਮੈਨੂੰ ਇਸ ਕਾਲਜ ਤੋਂ ਫੋਨ ਆ ਰਿਹਾ ਸੀ।
ਹਾਂਜੀ। ਹੂੰ।
ਕੱਲ ਦੋ ਕੁੜੀਆਂ ਨੂੰ ਇੱਥੇ ਛੇੜਿਆ ਗਿਆ।
ਨਹੀਂ।
ਉਹ ਕੁੜੀਆਂ ਆਪਣੇ ਘਰੇ ਚੱਲੀਆਂ ਸੀ।
ਹਾਂਜੀ।
ਇੱਕ ਤਾਂ ਪਹਿਲੀ ਗੱਲ ਕਿ ਐਕਸਾਈਜ਼ ਦਾ ਜਿਹੜੀ ਪਾਲਿਸੀ ਹੈ, ਉਹਦੇ ਪਾਲਿਸੀ ਦੇ ਉੱਤੇ ਖਰਾ ਹੀ ਨਹੀਂ ਉਤਰਦਾ, ਪਹਿਲੀ ਗੱਲ। ਦੂਸਰੀ ਗੱਲ, ਇੱਕ ਪਾਸੇ ਪੰਜਾਬ ਸਰਕਾਰ ਗੱਲ ਕਰ ਰਹੀ ਹੈ ਕਿ ਨਸ਼ੇ ਬੰਦ ਹੋਣੇ, ਕਾਲਜ ਤੋਂ ਸਿਰਫ 120 ਮੀਟਰ ਦੂਰ ਸ਼ਰਾਬ ਦਾ, ਉਹਦੇ ਉੱਤੇ ਜਵਾਬ ਦਿਓ। ਤੀਸਰੀ ਗੱਲ, ਜਿਹੜਾ ਲਿੰਕ ਰੋਡ ਹੈ, 21 ਰੋਡ ਹੈ ਜਿੱਥੋਂ ਕੁੜੀਆਂ ਆਪਣੇ ਘਰੇ ਜਾਂਦੀਆਂ ਨੇ, ਮੁੰਡੇ ਆਪਣੇ ਘਰੇ ਜਾਂਦੇ ਨੇ। ਕਸ਼ਮੀਰੀ ਕੁੜੀ ਦੇ ਨਾਲ ਜੋ ਹੋਇਆ ਸੀ, ਆਹੀ ਰੋਡ ਦੇ ਉੱਤੇ ਹੋਇਆ ਸੀ।
ਜੀ।
ਅੱਜ ਜੇ ਸਾਡੀ ਕੋਈ ਭੈਣ ਦੇ ਨਾਲ ਇਹੀ ਰੋਡ ਤੇ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ।
ਆਹ ਸ਼ਰਾਬ ਦਾ ਠੇਕਾ ਸੀ, ਤੁਸੀਂ ਕਿੰਨਾ ਵੱਡਾ ਖੋਲ ਰੱਖਿਆ। ਅੱਜ ਮੈਂ ਕਾਪੀਆਂ ਲੈ ਕੇ ਆਇਆ, ਅੱਜ ਇੱਥੇ ਲਾ ਕੇ ਅੱਗ ਲਾ ਦੇਣੀ ਹੈ।
ਹੂੰ।
ਜਾਂ ਤਾਂ ਤੁਸੀਂ ਸਾਨੂੰ ਪੜਾ ਲਓ ਜਾਂ ਸਾਨੂੰ ਅੰਦਰੋਂ ਇੱਕ-ਇੱਕ ਬੋਤਲ ਦੇ ਦਿਓ, ਅੰਦਰੋਂ ਇੱਕ-ਇੱਕ ਬੋਤਲ ਦੇ ਦਿਓ, ਅਸੀਂ ਕਾਲਜ ਦੇ ਆਉਂਦੇ ਹਾਂ।
ਜਿਹੜਾ ਪਾਲਿਸੀ ਦਾ ਰੂਲ ਹੈ, ਉਹ 50 ਤੋਂ 100 ਮੀਟਰ ਹੈ। ਕਿਆ ਪਾਲਿਸੀ ਤੋਂ ਬਾਹਰ ਨਹੀਂ ਹੈ ਜੀ ਇਹ?
ਸਰ, ਰੂਲ ਤਾਂ ਇਹ ਵੀ ਹੈ ਨਾ, ਸਿੱਖਿਆ ਕ੍ਰਾਂਤੀ ਵੀ ਤਾਂ ਰੂਲ ਹੈ।
ਹਾਂ।
ਰੂਲ ਤਾਂ ਇਹ ਵੀ ਹੈ ਨਾ ਕਿ ਮਾਨ ਸਾਹਿਬ ਨੇ ਕਿਹਾ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜਨੀ।
ਨਹੀਂ,
ਰੂਲ ਤਾਂ ਇਹ ਵੀ ਹੈ ਨਾ ਕੱਲ ਦਾਰੂ ਦੇ ਨਾਲ ਉੱਥੇ ਮਰੇ।
ਈਸ਼ਵਰ ਜੀ, ਕੀ ਮੰਗ ਕਰਦੇ ਹੋ?
ਜੋ ਰੂਲ ਦੇ ਮੁਤਾਬਕ ਹੈ, ਜੋ 50 ਤੇ 100 ਮੀਟਰ ਜਿਹੜਾ ਮੰਦਿਰ, ਗੁਰਦੁਆਰਾ, ਸੰਸਥਾ, ਜੋ ਪੜ੍ਹਾਈ ਵਾਲਾ ਕਾਲਜ ਆ।
ਬਹੁਤ ਸੋਹਣਾ ਤੁਹਾਡਾ ਪ੍ਰਸ਼ਨ ਹੈ ਜੀ।
ਹਾਂਜੀ।
ਹਾਲੇ ਤਾਂ ਐਸਜੀਪੀਸੀ ਵਾਲੇ ਨਹੀਂ ਆਏ, ਕਿਉਂਕਿ ਉਹ ਗੁਰਦੁਆਰਾ ਆ, ਉਹ ਮਸਜਿਦ ਆ।
ਹਾਂਜੀ। ਹੂੰ।
ਹਾਲੇ ਤਾਂ ਇਹ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਹਾਈਵੇ ਨੇ ਕਿੱਦਾਂ ਬਣਨ ਦਿੱਤਾ। ਹਾਈਵੇ ਵਾਲਾ ਵੀ ਰੂਲ ਆ ਨਾ ਸਾਹਿਬ, ਉਹ ਤੁਹਾਨੂੰ ਪਤਾ ਹੋਣਾ ਅੱਜ ਕੱਲ ਹਾਈਵੇ ਤੋਂ ਹਟ ਕੇ ਪਿੰਡਾਂ ਅੰਦਰ ਪਿੰਡਾਂ ਦੇ ਬਣਨ ਲੱਗ ਗਏ NHUN ਤੇ, ਉਹ ਵੀ ਤਾਂ ਰੂਲ ਆ ਸਰ।
ਜੇ ਇੱਥੋਂ
ਸਭ ਤੋਂ ਉੱਤੇ, ਇੱਕ ਮਿੰਟ ਸਰ, ਸਭ ਤੋਂ ਉੱਤੇ ਤੁਹਾਡੀ ਗੱਲ ਦਾ ਜਵਾਬ ਹੈ। ਅਸੀਂ ਬੱਚਿਆਂ ਨੂੰ ਪੜ੍ਹਾਉਣਾ ਜਾਂ ਬੱਚਿਆਂ ਨੂੰ ਦਾਰੂ ਦੇ ਲੜ ਲਾਉਣਾ? ਦੂਸਰੀ ਗੱਲ ਸਰ, ਜਿਹੜੀਆਂ ਕੁੜੀਆਂ ਛੇੜੀਆਂ ਗਈਆਂ।